ਅੱਜ 14 ਜਨਵਰੀ ਮਾਘੀ ਵਾਲੇ ਦਿਨ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਤੁਹਾਨੂੰ ਚਾਰੇ ਖਬਰਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਗੌਰ ਨਾਲ ਅਖੀਰ ਤੱਕ ਪੂਰਾ ਸੁਣਿਓ। ਮੈਂ ਹਾਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਤੇ ਤੁਸੀਂ ਦੇਖ ਰਹੇ ਹੋ Live Sach TV। ਪਹਿਲੀ ਵੱਡੀ ਖਬਰ ਹੈ, ਜਿਹੜਾ ਡੱਲੇਵਾਲ ਹੋਰਾਂ ਦਾ ਖਨੌਰੀ ਤੇ ਸ਼ੰਭੂ ਮੋਰਚਾ ਲੱਗਾ ਹੋਇਆ, ਉਸ ਦੀ ਸੰਯੁਕਤ ਕਿਸਾਨ ਮੋਰਚਾ SKM ਭਾਰਤ ਦੇ ਨਾਲ ਏਕਤਾ ਬਾਰੇ ਇੱਕ ਨਵੀਂ ਤੇ ਵੱਡੀ ਖਬਰ ਹੈ ਔਰ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ ਕਿ ਹੁਣ ਤੱਕ ਗੱਲ ਕਿੱਥੋਂ ਤੱਕ ਅੱਗੇ ਵਧੀ ਹੈ ਏਕਤਾ ਦੀ ਔਰ ਪੇਚ ਕਿੱਥੇ ਫਸਿਆ, ਗਰਾਰੀ ਕਿੱਥੇ ਫਸੀ ਹੈ, ਕੀ ਅੱਗੇ ਏਕਤਾ ਹੋਵੇਗੀ ਜਾਂ ਨਹੀਂ ਹੋਵੇਗੀ। ਔਰ ਦੂਜੀ ਵੱਡੀ ਖਬਰ ਹੈ ਕਿ ਭਗਵੰਤ ਮਾਨ ਦਾ ਇੱਕ ਵੱਡਾ ਬਿਆਨ ਆਇਆ ਤੇ ਕੁਝ ਵੱਡੇ ਭੇਦ ਖੋਲੇ ਨੇ। ਔਰ ਤੀਜੀ ਵੱਡੀ ਖਬਰ ਹੈ ਕਿ ਰਾਜਾ ਵੜਿੰਗ ਨੇ ਫਿਰ ਇੱਕ ਵੱਡਾ ਬਿਆਨ ਅੱਜ ਦਿੱਤਾ ਹੈ, ਜਿਹਦੇ ਉੱਪਰ ਫਿਰ ਚਰਚਾ ਭਖੀ ਹੈ। ਤਾਂ ਆਪਾਂ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਜਿਹੜਾ ਡੱਲੇਵਾਲ ਹੋਰਾਂ ਦਾ ਖਨੌਰੀ ਮੋਰਚਾ ਲੱਗਾ ਹੋਇਆ ਤੇ ਉਧਰ ਸ਼ੰਭੂ ਮੋਰਚਾ ਲੱਗਾ ਹੋਇਆ, ਉਹਨਾਂ ਨੂੰ ਪਿਛਲੇ ਦਿਨੀ ਜਿਹੜੀ SKM ਭਾਰਤ ਹੈ ਉਸ ਨੇ ਸੱਦਾ ਦਿੱਤਾ ਸੀ ਏਕਤਾ ਕਰਨ ਦੇ ਲਈ ਉੱਥੇ ਜਾ ਕੇ। ਉਸ ਤੋਂ ਬਾਅਦ 15 ਜਨਵਰੀ ਦੀ ਮੀਟਿੰਗ ਤੈਅ ਹੋਈ ਸੀ ਪਟਿਆਲਾ ਦੇ ਵਿੱਚ ਤੇ ਫਿਰ ਕੱਲ ਪਾਤੜਾਂ ਦੇ ਵਿੱਚ ਏਕਤਾ ਦੇ ਲਈ ਮੀਟਿੰਗ ਹੋਈ ਹੈ ਔਰ ਉਸ ਏਕਤਾ ਮੀਟਿੰਗ ਦੇ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਵੀ ਜਿਹੜੇ ਸਰਵਣ ਸਿੰਘ ਪੰਧੇਰ, ਕਾਕਾ ਸਿੰਘ ਕੋਟੜਾ, ਅਭਿਮਨਿਊ ਕੁਹਾੜ, ਜਿਹੜੇ ਜਸਵਿੰਦਰ ਸਿੰਘ ਸੋਮਾ, ਸਰਜੀਤ ਸਿੰਘ ਫੂਲ, ਉਹ ਸਾਰੇ ਆਗੂ ਆਏ ਸ਼ੰਭੂ ਤੇ ਖਨੌਰੀ ਮੋਰਚਾ ਜਿਹੜੇ ਚਲਾ ਰਹੇ ਨੇ। ਔਰ ਦੂਜੇ ਪਾਸੇ ਜਿਹੜਾ SKM ਹੈ, ਸੰਯੁਕਤ ਕਿਸਾਨ ਮੋਰਚਾ ਭਾਰਤ ਹੈ, ਉਹਦੇ ਵੱਲੋਂ ਜੋਗਿੰਦਰ ਸਿੰਘ ਉਗਰਾਹਾਂ, ਰਮਿੰਦਰ ਸਿੰਘ ਪਟਿਆਲਾ, ਡਾਕਟਰ ਦਰਸ਼ਨਪਾਲ ਤੇ ਬਲਬੀਰ ਸਿੰਘ ਰਾਜੇਵਾਲ, ਜਿੰਨੇ ਵੀ ਸਾਰੇ ਮੇਨ ਆਗੂ SKM ਚ ਹੈਗੇ ਨੇ, ਉਹ ਉੱਥੇ ਗਏ, ਮੀਟਿੰਗ ਹੋਈ ਹੈ ਔਰ ਮੀਟਿੰਗ ਦੇ ਵਿੱਚੋਂ ਨਿਕਲਿਆ ਕੀ ਹੈ? ਦੇਖੋ, ਜਿਵੇਂ ਪਹਿਲਾਂ ਕੁਝ ਦਿਨ ਪਹਿਲਾਂ ਪਟਿਆਲੇ ਇੱਕ ਮੀਟਿੰਗ ਹੋਈ ਸੀ ਤੇ ਬਾਅਦ ਚ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਕਿ ਗੱਲ ਅੱਗੇ ਤੁਰੀ ਹੈ, ਮਾਮਲਾ ਪੋਜ਼ਿਟਿਵ ਹੋਇਆ। ਸੇਮ ਉਹੋ ਜੀ ਗੱਲ ਹੀ ਕੱਲ ਦੀ ਮੀਟਿੰਗ ਤੋਂ ਬਾਅਦ ਵੀ ਆਖੀ ਗਈ ਹੈ, ਮਾਮਲਾ ਪੋਜ਼ਿਟਿਵ ਹੋਇਆ ਔਰ ਗੱਲ ਏਕਤਾ ਦੀ ਅੱਗੇ ਤੁਰੀ ਹੈ। ਪਰ ਕਿੱਥੋਂ ਤੱਕ ਅੱਗੇ ਤੁਰੀ ਹੈ? ਜੇ ਏਕਤਾ ਹੋਣੀ ਹੈ ਤਾਂ ਫਿਰ ਏਕਤਾ ਦਾ ਐਲਾਨ ਕਿਉਂ ਨਹੀਂ ਕੀਤਾ ਜਾ ਰਿਹਾ? ਅਗਲੀ ਫਿਰ 18 ਜਨਵਰੀ ਦੀ ਮੀਟਿੰਗ ਰੱਖ ਲਈ ਗਈ ਹੈ। ਹੁਣ ਇਹੋ ਜਿਹੇ ਕਿਹੜੇ ਮੁੱਦੇ ਨੇ, ਇਹੋ ਜਿਹੇ ਕਿਹੜੇ ਪੇਚ ਨੇ ਜਿੱਥੇ ਗੱਲ ਏਕਤਾ ਦੀ ਫਸ ਗਈ ਹੈ, ਜਿਹੜਾ ਏਕਤਾ ਦਾ ਐਲਾਨ ਨਹੀਂ ਹੋ ਰਿਹਾ? ਹੁਣ ਦੇਖੋ, ਜਿਹੜਾ ਕਿਸਾਨ ਸੰਘਰਸ਼ ਹੈ ਉਹ ਪੀਕ ਤੇ ਹੈ। ਡੱਲੇਵਾਲ ਹੋਰਾਂ ਦੇ ਮਰਨ ਵਰਤ ਨੂੰ ਕਰੀਬ 50 ਦਿਨ ਹੋ ਚੱਲੇ ਨੇ ਔਰ ਉਹਨਾਂ ਦੀ ਸਿਹਤ ਨਾਜ਼ੁਕ ਕਾਫੀ ਹੋ ਚੁੱਕੀ ਹੈ। ਉਧਰ ਕੇਂਦਰ ਸਰਕਾਰ ਤੇ BJP ਦੇ ਲੀਡਰ ਨੇ ਜਿਹੜੇ, ਉਹ ਲਗਾਤਾਰ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਉੱਤੇ ਚੜ੍ਹਦੇ ਹੋਏ ਨਜ਼ਰ ਆ ਰਹੇ ਨੇ ਔਰ ਜਿਹੜਾ ਕਿਸਾਨ ਸੰਘਰਸ਼ ਹੈ ਉਹ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਇਕੱਠਾ ਹੋ ਕੇ ਸਾਰੇ ਲੜਨ, ਚਾਹੇ SKM ਦੀਆਂ ਜਥੇਬੰਦੀਆਂ ਨੇ ਤੇ ਚਾਹੇ ਖਨੌਰੀ ਸ਼ੰਭੂ ਵਾਲੀਆਂ ਨੇ। ਪਰ ਹੁਣ ਗਰਾਰੀ ਕਿੱਥੇ ਫਸੀ ਹੈ? ਦੇਖੋ, ਲੋਕਾਂ ਨੂੰ ਐ ਉਮੀਦ ਸੀ ਕਿ ਕੱਲ ਸ਼ਾਇਦ ਏਕਤਾ ਦਾ ਐਲਾਨ ਹੋ ਜਾਏਗਾ, ਪਰ ਨਹੀਂ ਹੋਇਆ। ਜਾਪਦਾ ਇੰਜ ਹੈ ਕਿ ਜਥੇਬੰਦੀਆਂ ਸ਼ਾਇਦ ਏਕਤਾ ਪ੍ਰੋਪਰ ਨਹੀਂ ਕਰ ਪਾਉਣਗੀਆਂ। ਜਾਪਦਾ ਇਹ ਹੈ ਕਿ ਤਾਲਮੇਲ ਕਰਕੇ ਸੰਘਰਸ਼ ਦੇ ਸੱਦਿਆਂ ਦਾ ਸਮਰਥਨ ਕਰਨਗੇ। ਜਾਪਦਾ ਇਹ ਹੈ ਕਿ ਸ਼ਾਇਦ ਇੱਕ ਦੂਜੇ ਦਾ ਸਹਿਯੋਗ ਦਾ ਸਮਰਥਨ ਜਾਂ ਸਹਿਯੋਗ ਕਰਨ ਦਾ ਐਲਾਨ ਕੀਤਾ ਜਾਏਗਾ। ਜਿਸ ਤਰ੍ਹਾਂ ਪਹਿਲਾਂ SKM Bharat ਬਣ ਕੇ ਦਿੱਲੀ ਦੀ ਲੜਾਈ ਇੱਕ ਹੋ ਕੇ ਲੜੀ ਗਈ ਸੀ, ਸ਼ਾਇਦ ਉਦਾਂ ਨਾ ਕੀਤਾ ਜਾਵੇ, ਇਹ ਸੰਭਾਵਨਾ ਜਿਹੜੀ ਆ ਉਹ ਬਣੀ ਹੋਈ ਹੈ। ਕਿਉਂਕਿ ਜਦੋਂ ਉੱਥੇ ਮੈਂ ਖੁਦ ਇੰਟਰਵਿਊ ਕੀਤੀ ਹੈ ਸਰਵਣ ਸਿੰਘ ਪੰਧੇਰ ਦੀ, ਸਰਜੀਤ ਸਿੰਘ ਫੂਲ ਦੀ ਔਰ ਇਧਰੋਂ ਜਿਹੜੇ SKM ਦੇ ਆਗੂ ਆ ਉਹਨਾਂ ਦੀ ਵੱਖਰੀ ਵੱਖਰੀ ਇੰਟਰਵਿਊ ਕੀਤੀ ਹੈ, ਤਾਂ ਉਹ ਇੰਟਰਵਿਊ ਚੋਂ ਜਿਹੜੇ ਮੈਂ ਸਵਾਲ ਕੀਤੇ, ਉਹਨਾਂ ਸਵਾਲਾਂ ਦੇ ਵਿੱਚੋਂ ਜਿਹੜੇ ਜਵਾਬ ਆਏ, ਉਹ ਜਵਾਬਾਂ ਦੇ ਵਿੱਚੋਂ ਜਿਹੜਾ ਨਿਚੋੜ ਨਿਕਲਦਾ ਹੈ, ਉਹ ਨਿਚੋੜ ਦੇ ਆਧਾਰ ਤੇ ਇੰਜ ਜਾਪਦਾ ਹੈ ਕਿ ਪਹਿਲਾਂ ਵਰਗੀ ਏਕਤਾ ਕਰਨ ਦੇ ਮੂਡ 'ਚ ਕੁਝ ਆਗੂ ਜਿਹੜੇ ਆ ਉਹ ਹੈ ਨਹੀਂਗੇ। ਜਾਪਦਾ ਇੰਜ ਹੈ ਕਿ ਕੁਝ ਆਗੂ ਜਿਹੜੇ ਨੇ ਉਹ ਵੱਖੋ ਵੱਖਰੇ ਚੱਲ ਕੇ ਹੀ ਸ਼ਾਇਦ ਰਾਜੀ ਜਾਪਦੇ ਨੇ। ਸਾਰੇ ਆਗੂ ਬਹੁਤ ਸਤਿਕਾਰਯੋਗ ਨੇ, ਬਹੁਤ ਇੱਜ਼ਤ ਕਰਦੇ ਆ ਉਹਨਾਂ ਦੀ, ਕਿਉਂਕਿ ਲੋਕਾਂ ਦੇ ਹੱਕਾਂ ਦੀ ਲੜਾਈ ਲੜਦੇ ਨੇ। ਪਰ ਜੋ ਜਾਪਦਾ ਹੈ, ਜੋ ਲੱਗ ਰਿਹਾ ਹੈ, ਉਹ ਮੈਂ ਤੁਹਾਡੇ ਸਾਹਮਣੇ ਇਮਾਨਦਾਰੀ ਨਾਲ ਦਿੱਤਾ ਦੱਸ। ਹੁਣ ਹੋ ਸਕਦਾ ਵੀ ਮੇਰੇ ਅੰਦਾਜ਼ੇ ਗਲਤ ਹੋਣ, ਇਹਦਾ ਪਤਾ ਲੱਗ ਜੂ ਜਦੋਂ ਹੁਣ ਏਕਤਾ ਦੇ ਲਈ ਅਗਲੀ ਮੀਟਿੰਗ ਹੋਏਗੀ 18 ਤਰੀਕ ਨੂੰ। ਉਸ ਤੋਂ ਬਾਅਦ ਵੀ ਜੇਕਰ ਇਹੀ ਖਬਰ ਆਈ ਵੀ ਏਕਤਾ ਨਹੀਂ ਹੋਈ, ਇੱਕ ਮੀਟਿੰਗ ਹੋਰ ਹੋਏਗੀ ਤੇ ਗੱਲ ਨੇੜੇ ਲੱਗ ਗਈ ਹੈ, ਤਾਂ ਫਿਰ ਇਹ ਕਿਹਾ ਜਾਊਗਾ ਕਿ ਸ਼ਾਇਦ ਏਕਤਾ ਕਰਨ ਦੇ ਲਈ ਰਾਜੀ ਨਹੀਂਗੇ ਕੁਝ ਆਗੂ। ਇਹ ਵੈਸੇ ਅਜੇ ਵਕਤ ਉਡੀਕ ਕਰਨੀ ਪਵੇਗੀ 18 ਤਰੀਕ ਤੱਕ। ਉਧਰ ਭਗਵੰਤ ਮਾਨ ਨੇ ਅੱਜ ਇੱਕ ਵੱਡਾ ਐਲਾਨ ਕੀਤਾ। ਭਗਵੰਤ ਮਾਨ ਨੇ ਜਿਹੜਾ ਇਹ ਮਿਲੇ ਆ ਦਿੱਲੀ ਦੇ ਵਿੱਚ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹਨੂੰ, ਉਸ ਤੋਂ ਬਾਅਦ ਭਗਵੰਤ ਮਾਨ ਕਹਿੰਦਾ ਕਿ ਦਿੱਲੀ ਦੇ ਵਿੱਚ BJP ਵਾਲੇ ਜਾਲੀ ਵੋਟਾਂ ਬਣਾ ਰਹੇ ਨੇ ਤੇ ਅਸਲੀ ਵੋਟਾਂ ਕੱਟ ਰਹੇ ਨੇ, ਔਰ ਕਹਿੰਦਾ ਕਿ ਕੁਝ ਅਧਿਕਾਰੀ ਵੀ ਉਹਨਾਂ ਦੇ ਨਾਲ ਮਿਲੇ ਹੋਏ ਨੇ। ਤੇ ਭਗਵੰਤ ਮਾਨ ਦਾ ਇਹ ਬਹੁਤ ਵੱਡਾ ਦੋਸ਼ ਹੈ ਕਿ BJP ਜਿਹੜੀ ਹੈ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੀ ਹੈ, ਜਿੱਥੋਂ ਪਹਿਲਾਂ ਹੀ ਇੰਜ ਜਾਪਦਾ ਕਿ BJP ਨੂੰ ਦਿੱਲੀ ਦੇ ਵੋਟਾਂ ਦੇ ਵਿੱਚ ਆਪਣੀ ਹਾਰ ਨਜ਼ਰ ਆ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 5 ਫਰਵਰੀ ਨੂੰ ਦਿੱਲੀ ਦੇ ਸਰਕਾਰ ਦੇ ਲਈ ਵੋਟਾਂ ਪੈਣੀਆਂ ਨੇ, 8 ਫਰਵਰੀ ਨੂੰ ਨਤੀਜਾ ਆਉਣਾ ਹੈ ਔਰ ਉਸ ਤੋਂ ਪਹਿਲਾਂ ਆਹ ਸਾਰਾ ਕੁਝ ਚੱਲ ਰਿਹਾ ਹੈ। ਔਰ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਇਹ ਦੋਸ਼ ਲਾ ਰਹੀ ਹੈ ਲਗਾਤਾਰ ਕਿ ਦਿੱਲੀ ਦੇ ਵਿੱਚ ਅਸਲੀ ਵੋਟਾਂ ਜਾਣਬੁੱਝ ਕੇ ਕੱਟੀਆਂ ਜਾ ਰਹੀਆਂ ਲੋਕਾਂ ਦੀਆਂ ਤੇ ਜਾਲੀ ਵੋਟਾਂ ਬਣਾਈਆਂ ਜਾ ਰਹੀਆਂ ਨੇ। ਦੂਜੇ ਪਾਸੇ ਅੱਜ ਰਾਜਾ ਵੜਿੰਗ, ਉਹ ਵੀ ਕਾਫੀ ਤੱਤਾ ਹੋਇਆ। ਰਾਜਾ ਵੜਿੰਗ ਨੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਜਿਹੜੇ ਉਹਨਾਂ ਦੀ ਮੀਟਿੰਗ ਸੱਦੀ ਸੀ ਤੇ ਫਿਰ ਉੱਥੇ ਰਾਜਾ ਵੜਿੰਗ ਕੇਜਰੀਵਾਲ ਦੇ ਉੱਪਰ ਬੋਲਿਆ। ਦਿੱਲੀ ਦੇ ਵਿੱਚ ਪਹਿਲਾਂ ਤਾਂ ਜਿਹੜਾ ਇੱਕ ਇੰਡੀਆ ਗੱਠਜੋੜ ਬਣਿਆ ਪੂਰੇ ਭਾਰਤ ਦੇ ਵਿੱਚ, ਜਿਹਦੇ ਵਿੱਚ ਕਾਂਗਰਸ ਵੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਹੈ, ਜਿਹਦੇ ਵਿੱਚ ਹੋਰ ਵੀ ਹੈਗੀਆਂ ਕਾਫੀ, ਅਖਿਲੇਸ਼ ਯਾਦਵ ਹੋਰਾਂ ਦੀ ਸਮਾਜਵਾਦੀ ਪਾਰਟੀ ਵੀ ਹੈ। ਉਹ ਗੱਠਜੋੜ ਜਿਹੜਾ ਉਹਦੀ ਹਵਾ ਗਾਹੇ ਬਗਾਹੇ ਨਿਕਲਦੀ ਰਹਿੰਦੀ ਹੈ। ਹੁਣ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਸੀਗੀਆਂ ਜਿਹੜੀਆਂ, ਇਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਗੱਠਜੋੜ ਪਹਿਲਾਂ ਤਾਂ ਕਹਿੰਦੇ ਸੀ ਵੀ ਰਲ ਕੇ ਚੋਣ ਲੜਾਂਗੇ, ਪਰ ਹੁਣ ਉਹ ਗੱਠਜੋੜ ਜਿਹੜਾ ਹੈ ਉਹ ਖਿੱਲਰਦਾ ਨਜ਼ਰ ਆ ਰਿਹਾ ਹੈ। ਉਹ ਗੱਠ ਜਿਹੜੀ ਹੈ ਉਹਦਾ ਜੋੜ ਨਹੀਂ ਲੱਗਿਆ ਪ੍ਰੋਪਰ। ਪਿਛਲੇ ਦਿਨੀ ਰਾਹੁਲ ਗਾਂਧੀ ਨੇ ਇੱਕ ਥਾਂ ਤੇ ਪ੍ਰਚਾਰ ਕੀਤਾ, ਉਹਨੇ ਉੱਥੇ ਚਾਂਦਨੀ ਚੌਂਕ ਦੀ ਇੱਕ ਰੈਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਵੀ ਬੁਲਾਇਆ ਹੋਇਆ ਸੀ। ਪਰ ਅੱਜ ਰਾਜਾ ਵੜਿੰਗ ਜਿਹੜਾ, ਰਾਜਾ ਵੜਿੰਗ ਤਾਂ ਸਿੱਧਾ ਹੀ ਅਟੈਕ ਕੀਤਾ ਉਹਨੇ ਕੇਜਰੀਵਾਲ ਤੇ। ਰਾਜਾ ਵੜਿੰਗ ਕਹਿੰਦਾ ਵੀ ਜਿੱਦਾਂ ਦੀਆਂ ਗੱਲਾਂ ਕਰਦੇ ਸੀ ਕੇਜਰੀਵਾਲ ਹੋਰੀ ਵੀ ਦਿੱਲੀ 'ਚ ਅਸੀਂ ਆਹ ਕਰਤਾ ਸੀ, ਉਹ ਕਰਤਾ ਸੀ, ਵਾਹ ਕਰਤਾ। ਰਾਜਾ ਵੜਿੰਗ ਕਹਿੰਦਾ ਮੈਂ ਦਿੱਲੀ ਜਾ ਕੇ ਆਇਆ, ਮੈਂ ਉੱਥੇ ਵੇਖਿਆ, ਕਹਿੰਦਾ ਕੱਖ ਨਹੀਂ ਕੀਤਾ ਇਹਨਾਂ ਨੇ, ਕੁਛ ਨਹੀਂ ਪੱਲੇ। ਕਹਿੰਦਾ ਰਾਜਾ ਵੜਿੰਗ ਕਹਿੰਦਾ ਸਾਡੇ ਪੰਜਾਬ ਦੇ ਪਿੰਡਾਂ ਨਾਲੋਂ ਵੀ ਦਿੱਲੀ ਦੇ ਮਹੱਲਿਆਂ ਦਾ ਹਾਲ ਮਾੜਾ ਹੈ ਤੇ ਸਰਕਾਰ ਕਹਿੰਦਾ ਉੱਥੇ ਕੇਜਰੀਵਾਲ ਦੀ, ਆਮ ਆਦਮੀ ਪਾਰਟੀ ਦੀ। ਕਹਿੰਦਾ ਇਹਨਾਂ ਨੇ ਗੱਲਾਂ ਬਹੁਤ ਕੀਤੀਆਂ ਨੇ ਪਰ ਦਿੱਲੀ ਦੇ ਲੋਕਾਂ ਲਈ ਕੱਖ ਨਹੀਂ ਕੀਤਾ। ਰਾਜਾ ਵੜਿੰਗ ਕਹਿੰਦਾ ਕਿ ਪੰਜਾਬ 'ਚ ਇਹਨਾਂ ਦੀ ਸਰਕਾਰ ਆਈ, ਇਹਨਾਂ ਨੇ ਗੱਲਾਂ ਬਹੁਤ ਕੀਤੀਆਂ ਪਰ ਕੀਤਾ ਕਤਰਿਆ ਪੰਜਾਬ ਦੇ ਲੋਕਾਂ ਲਈ ਵੀ ਕੱਖ ਨਹੀਂ। ਹੁਣ ਦੇਖੋ ਦੋਵੇਂ ਸਰਕਾਰਾਂ ਤੇ ਇੱਕ ਸਵਾਲ ਮੇਰਾ, ਦੋਵੇਂ ਪਾਰਟੀਆਂ ਤੇ। ਦਿੱਲੀ ਦੇ ਵਿੱਚ ਕੇਜਰੀਵਾਲ ਦੀ ਪਾਰਟੀ ਨੇ ਗ੍ਰੰਥੀ ਸਿੰਘਾਂ ਤੇ ਪੁਜਾਰੀਆਂ ਦੇ ਲਈ 18,000 ਰੁਪਏ ਮਹੀਨਾ ਜਿਹੜਾ ਭੱਤਾ ਹੈ ਉਹ ਐਲਾਨ ਕੀਤਾ ਹੈ, ਪਰ ਕਿਹਾ ਕਿ ਜੇਕਰ ਸਾਡੀ ਚੌਥੀ ਵਾਰ ਸਰਕਾਰ ਬਣਾ ਦਿਓ ਫੇਰ ਦਿਆਂਗੇ, ਐਂ ਕਿਹਾ। ਹੁਣ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਹੈ, ਪੰਜਾਬ 'ਚ ਇਹ ਗ੍ਰੰਥੀ ਸਿੰਘਾਂ ਤੇ ਪੁਜਾਰੀਆਂ ਨੂੰ ਚੁਆਨੀ ਨਹੀਂ ਦਿੰਦੇ। ਮਤਲਬ ਵੀ ਜਿੱਥੇ ਸਰਕਾਰ ਅਜੇ ਬੰਨੀ ਆ ਉੱਥੇ ਐਲਾਨ ਹੈ। ਉਧਰ ਇਹ ਜਿਹੜੀ ਕਾਂਗਰਸ ਹੈ, ਇਹਨਾਂ ਨੇ ਦਿੱਲੀ 'ਚ ਐਲਾਨ ਕਰ ਦਿੱਤਾ ਹੈ ਵੀ ਅਸੀਂ ਜੇ ਸਰਕਾਰ ਸਾਡੀ ਬਣ ਗਈ ਤਾਂ ਅਸੀਂ ਨਾ 8500 ਰੁਪਈਆ ਸਾਰੇ ਉਹਨਾਂ ਮੁੰਡੇ ਕੁੜੀਆਂ ਨੂੰ ਦਿਆਂਗੇ ਜਿਹੜੇ ਬੇਰੁਜ਼ਗਾਰ ਨੇ, ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਹਰ ਮਹੀਨੇ 8500। ਦੇਖੋ ਇਹ ਗੱਲ ਹਾਸੋਹੀਣੀ ਹੈ।
ਹੁਣ ਇਹਨਾਂ ਦੀ ਕਾਂਗਰਸ ਦੀ ਸਰਕਾਰ, ਚਲੋ ਦੂਰ ਨਾ ਜਾਓ, ਹਿਮਾਚਲ ਪ੍ਰਦੇਸ਼ ਤਾਂ ਹੈਗੀ ਆ ਨਾ, ਉੱਥੇ ਕੀ ਬੇਰੁਜ਼ਗਾਰ ਨਹੀਂ ਹੈਗੇ? ਹਜ਼ਾਰਾਂ ਦਸ ਹਜ਼ਾਰਾਂ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ ਉੱਥੇ, ਲੱਖਾਂ ਹਿਮਾਚਲ ਦੇ ਵਿੱਚ, ਉੱਥੇ ਕਿਉਂ ਨਹੀਂ ਦਿੰਦੇ? ਦੇਖੋ, ਇਹ ਸਭ ਭਰਮਾਉਣ ਵਾਲੇ ਤਰੀਕੇ ਨੇ, ਬੁੱਧੂ ਬਣਾਉਣ ਵਾਲੇ ਤਰੀਕੇ ਨੇ, ਲੋਕਾਂ ਨੂੰ ਗੋਲੀ ਪਾਉਣ ਵਾਲੇ ਤਰੀਕੇ ਨੇ, ਔਰ ਅੱਜ ਤੱਕ ਇਹਨਾਂ ਸਾਰੀਆਂ ਪਾਰਟੀਆਂ ਨੇ ਇਹ ਰੱਜ ਕੇ ਵਰਤੇ ਨੇ। ਉਧਰ ਅੱਜ ਮਾਘੀ ਦਾ ਮੇਲਾ ਜਿਹੜਾ ਹੈ ਉਹ ਮੁਕਤਸਰ ਸਾਹਿਬ ਦੇ ਵਿੱਚ ਲੱਗਿਆ ਹੋਇਆ ਤੇ ਮਾਘੀ ਦੇ ਇਸ ਧਾਰਮਿਕ ਸਮਾਗਮ ਦੇ ਉੱਪਰ ਸਿਆਸੀ ਪਾਰਟੀਆਂ ਆਪਦੀਆਂ ਸਟੇਜਾਂ ਲਾ ਰਹੀਆਂ ਨੇ ਤੇ ਆਪਦੀ ਸਿਆਸਤ ਘੋਟ ਰਹੀਆਂ ਹੈ। ਅਕਾਲੀ ਦਲ ਨੇ ਵੀ ਸਟੇਜ ਲਾਈ ਹੈ ਤੇ ਇੱਕ ਨਵੀਂ ਸਿਆਸੀ ਪਾਰਟੀ ਉੱਥੇ ਅੱਜ ਬਣ ਰਹੀ ਹੈ। ਅਕਾਲੀ ਦਲ ਉੱਥੇ ਇਹ ਕਹਿ ਰਿਹਾ ਵੀ ਸਾਡੇ ਤੇ ਝੂਠੇ ਦੋਸ਼ ਲੱਗੇ ਨੇ, ਅਸੀਂ ਬਹੁਤ ਨਿਮਾਣੇ ਆ, ਅਸੀਂ ਪੰਥ ਦੇ ਪਹਿਰੇਦਾਰ ਆ, ਅਸੀਂ ਪੰਜਾਬ ਨੂੰ ਉੱਪਰ ਚੁੱਕਣਾ ਚਾਹੁੰਦੇ ਆ। ਤੇ ਜਿਹੜੀ ਨਵੀਂ ਪਾਰਟੀ ਬਣ ਰਹੀ ਹੈ ਉਹ ਪਾਰਟੀ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਜਿਹੜੇ ਐਮਪੀ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਜਿਹੜੇ ਸਮਰਥਕ ਨੇ ਤੇ ਜਿਹੜੇ ਐਮਪੀ ਜਿੱਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਜਿਹੜੇ ਉਹਨਾਂ ਦੇ ਸਮਰਥਕ ਨੇ, ਉਹ ਰਲ ਕੇ ਪਾਰਟੀ ਬਣਾ ਰਹੇ ਨੇ। ਜਿਹੜੀ ਪਹਿਲਾਂ ਪਾਰਟੀ ਦਾ ਨਾਂ ਅਨਾਉਂਸ ਉਹਨਾਂ ਨੇ ਕਰ ਦਿੱਤਾ ਸੀ ਕਿ ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਅਨੰਦਪੁਰ ਸਾਹਿਬ ਪਾਰਟੀ ਦਾ ਨਾਂ ਹੋਊਗਾ, ਤੇ ਅੱਜ ਉਹ ਵੀ ਉੱਥੇ ਇਕੱਠ ਕਰਕੇ ਤੇ ਕਾਨਫਰੰਸ ਕਰ ਰਹੇ ਨੇ। ਕੁਝ ਦੇਰ ਤੱਕ ਸਾਰੀ ਜਾਣਕਾਰੀ ਇਹਨਾਂ ਦੋਵਾਂ ਬਾਰੇ ਤੁਹਾਨੂੰ ਦੇਵਾਂਗੇ ਤੇ ਫਿਲਹਾਲ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਤੁਹਾਨੂੰ ਕੀ ਲੱਗਦਾ ਹੈ ਕਿ ਕੀ 40 ਮੁਕਤਿਆਂ ਦੀ ਮਹਾਨ ਸ਼ਹਾਦਤ, 40 ਮੁਕਤਿਆਂ ਦੇ ਮਹਾਨ ਕੁਰਬਾਨੀ ਵਾਲੀ ਉਸ ਜਗ੍ਹਾ ਤੇ ਇਹ ਜਿਹੜੀਆਂ ਸਿਆਸੀ ਰੈਲੀਆਂ ਹੁੰਦੀਆਂ ਨੇ, ਕੀ ਇਹ ਹੋਣੀਆਂ ਚਾਹੀਦੀਆਂ ਨੇ? ਮਾਘੀ ਦਾ ਇੱਕ ਬੜਾ ਪਵਿੱਤਰ ਦਿਹਾੜਾ, ਇਸ ਦਿਹਾੜੇ ਨੂੰ ਕੀ ਸਿਆਸੀ ਰੰਗਤ 'ਚ, ਵੋਟਾਂ ਬਟੋਰਨ ਦੀ ਰੰਗਤ ਦੇ ਵਿੱਚ ਬਦਲਣਾ ਚਾਹੀਦਾ? ਇਹ ਵੱਡਾ ਸਵਾਲ ਹੈ, ਇਹ ਤੁਹਾਡੇ ਅੱਗੇ ਹੈ, ਜਵਾਬ ਹੁਣ ਤੁਸੀਂ ਦੇਣਾ। ਮੈਂ ਆਪਣਾ ਸਵਾਲ ਤੁਹਾਡੀ ਕਚਹਿਰੀ 'ਚ ਰੱਖ ਦਿੱਤਾ। ਇੱਕ ਵੱਡੀ ਖਬਰ ਇਹ ਹੈ ਕਿ ਅਜਨਾਲਾ ਦੇ ਵਿੱਚ ਇੱਕ ਦਰਦਨਾਕ ਘਟਨਾ ਵਾਪਰੀ ਹੈ। ਹੋਇਆ ਕੀ, ਚਾਈਨਾ ਡੋਰ ਬੰਦ ਕਰਨ ਦਾ ਵੱਡਾ ਰੌਲਾ ਪੈ ਰਿਹਾ, ਪਰ ਫਿਰ ਵੀ ਚਾਈਨਾ ਡੋਰ ਪਤਾ ਨਹੀਂ ਕਿੱਥੋਂ ਵਿਕ ਵੀ ਰਹੀ ਹੈ ਤੇ ਕਿੰਨੇ ਢੀਠ ਤੇ ਬੁੱਧੂ ਨੇ ਕੁਝ ਲੋਕ ਉਹ ਖਰੀਦ ਵੀ ਰਹੇ ਨੇ। ਕੀ ਹੋਇਆ, ਅੱਜ ਬੀਤੇ ਕੱਲ ਦੀ ਗੱਲ ਹੈ, ਇੱਕ ਮੁੰਡਾ ਜਿਹਦੀ ਉਮਰ ਘਰ ਦੇ 16 ਸਾਲ ਦੱਸ ਰਹੇ ਨੇ, ਪਵਨਦੀਪ ਉਹਦਾ ਨਾਂ, ਉਹ ਮੋਟਰਸਾਈਕਲ ਲੈ ਕੇ ਘਰੋਂ ਗਿਆ, ਉਹਦੇ ਗਲੇ ਦੇ ਵਿੱਚ ਚਾਈਨਾ ਡੋਰ ਫਿਰ ਗਈ। ਇਹ ਘਟਨਾ ਹੈ ਅਜਨਾਲਾ ਦੀ। ਤਾਂ ਡੋਰ ਫਿਰ ਗਈ ਤਾਂ ਉਹਦਾ ਗਲਾ ਹੀ ਵੱਢਿਆ ਗਿਆ ਤੇ ਉਹ ਮੌਕੇ ਤੇ ਮਰ ਗਿਆ ਵਿਚਾਰਾ।
ਹੁਣ ਤੁਸੀਂ ਦੱਸੋ, ਕਿੰਨੀ ਕੁ ਦਰਦਨਾਕ ਗੱਲ ਕਹੀ ਜਾ ਸਕਦੀ ਹੈ? ਮੇਰੇ ਸ਼ਬਦਾਂ 'ਚ ਤਾਂ ਇਹ ਬਹੁਤ ਜ਼ਿਆਦਾ ਦਰਦਨਾਕ ਗੱਲ ਹੈ। ਮੈਨੂੰ ਤਾਂ ਲੱਗਦਾ ਕਿ ਸ਼ਰਮ ਆਉਣੀ ਚਾਹੀਦੀ ਹੈ ਡੋਰਾ ਵੇਚਣ ਵਾਲਿਆਂ ਨੂੰ ਤੇ ਖਰੀਦਣ ਵਾਲਿਆਂ ਨੂੰ, ਤੇ ਉਹ ਮਾਪੇ ਜਿਨ੍ਹਾਂ ਦੇ ਬੱਚੇ ਇਹ ਡੋਰ ਖਰੀਦ ਕੇ ਲਿਆਉਂਦੇ ਨੇ ਤੇ ਪਰ ਮਾਪੇ ਬੇਖਬਰ ਨੇ, ਉਹ ਧਿਆਨ ਨਹੀਂ ਦਿੰਦੇ। ਹੁਣ ਦੇਖੋ, ਉਹ ਪਵਨਦੀਪ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਭੈਣਾਂ ਦੀ ਬੁਰੀ ਹਾਲਤ ਹੈ, ਮਾਂ ਦੀ ਬੁਰੀ ਹਾਲਤ ਹੈ, ਚਾਰ ਚੁਫੇਰੇ ਘਰ 'ਚ ਚੀਕ ਚਿਹਾੜਾ ਹੈ। ਹੁਣ ਆਪਾਂ ਕਿਉਂਕਿ ਪਵਨਦੀਪ ਆਪਣਾ ਨਹੀਂ ਸੀ, ਆਪਣੇ ਘਰ ਦਾ ਜੀ ਨਹੀਂ ਸੀ, ਇਸ ਕਰਕੇ ਬਹੁਤ ਸਾਰੇ ਲੋਕਾਂ ਨੂੰ ਜੇ ਲੱਗ ਸਕਦਾ ਵੀ ਫਿਰ ਕੀ ਐਡੀ ਕਿਹੜੀ ਗੱਲ ਆ, ਪਰ ਨਹੀਂ। ਜੇਕਰ ਆਪਣੇ ਘਰ ਦਾ 16-17 ਸਾਲ ਦਾ ਪੁੱਤ ਇਸ ਤਰ੍ਹਾਂ ਕਿਸੇ ਡੋਰ ਦੀ ਲਪੇਟ 'ਚ ਆ ਕੇ ਗਲ ਵੱਢ ਕੇ ਮਾਰਿਆ ਜਾਵੇ, ਫੇਰ ਦੱਸੋ ਆਪਣੇ ਮਨ ਤੇ ਕੀ ਬੀਤੇਗੀ, ਫਿਰ ਆਪਾਂ ਕੀ ਸੋਚਾਂਗੇ? ਸੋ ਮੈਨੂੰ ਲੱਗਦਾ ਸਰਕਾਰਾਂ ਨੂੰ ਵੀ ਸਖਤੀ ਕਰਨੀ ਚਾਹੀਦੀ ਹੈ। ਇਹ ਜਿਹੜੀਆਂ ਸਰਕਾਰਾਂ ਦਾਅਵੇ ਕਰਦੀਆਂ ਚਿੱਟੇ ਬੰਦ ਕਰਨ ਦੇ, ਗੈਂਗਸਟਰ ਖਤਮ ਕਰਨ ਦੇ, ਭ੍ਰਿਸ਼ਟਾਚਾਰ ਖਤਮ ਕਰਨ ਦੇ, ਇਹ ਚਾਈਨਾ ਡੋਰ ਤਾਂ ਇਹਨਾਂ ਤੋਂ ਖਤਮ ਨਾ ਹੋਈ, ਇਹਨਾਂ ਨੇ ਛਣਕਣਾ ਕਰਨਾ। ਇਹਦਾ ਮਤਲਬ ਕੀ ਹੈ? ਜਾਂ ਤਾਂ ਸਰਕਾਰਾਂ ਦੀ ਨੀਅਤ ਨਹੀਂ ਹੈਗੀ ਤੇ ਜਾਂ ਸਰਕਾਰਾਂ ਦੇ ਪੱਲੇ ਕੱਖ ਨਹੀਂ। ਜੇ ਤਾਂ ਪੱਲੇ ਕੱਖ ਨਹੀਂ ਤੇ ਇਹਨਾਂ ਨੂੰ ਅਸਤੀਫੇ ਦੇ ਕੇ ਪਾਸੇ ਹੋ ਜਾਣਾ ਚਾਹੀਦਾ। ਜੇ ਨੀਤ ਨਹੀਂ ਹੈਗੀ ਇਹ ਗਲਤ ਚੀਜ਼ਾਂ ਖਤਮ ਕਰਨ ਦੀ, ਫਿਰ ਵੀ ਸ਼ਰਮ ਆਉਣੀ ਚਾਹੀਦੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach। ਬਹੁਤ ਮਿਹਰਬਾਨੀ, ਸ਼ੁਕਰੀਆ।